ਪੰਜਾਬ ਕਾਂਗਰਸ ਦੇ ਕਾਟੋ ਪਲੇਸ ਤੇ ਰਾਜਾਵਿੰਦ ਦਾ ਵੱਡਾ ਵਿਵਾਦ ਸਾਹਮਣੇ ਆਇਆ ਇੱਕ ਪਾਸੇ ਤਾਂ ਨਵਜੋਤ ਸਿੰਘ ਸਿੱਧੂ ਹੈ ਔਰ ਦੂਜੇ ਪਾਸੇ ਜਿਹੜਾ ਪਾਸੇ ਹੈ ਉਹ ਪ੍ਰਤਾਪ ਸਿੰਘ ਬਾਦਵਾ ਹੈ ਦੱਸਦੇ ਕਿ ਦੋਨਾਂ ਧੜਿਆਂ ਦੇ ਵਿੱਚ ਇੱਕ ਦੂਜੇ ਨੂੰ ਲੈ ਕੇ ਕਾਫੀ ਗੱਲਬਾਤ ਚੁੱਕੀ ਸੀ ਤੇ ਗੱਲ ਹਾਈ ਕਮਾਂਡ ਤੱਕ ਪਹੁੰਚ ਗਈ ਸੀ ਤੇ ਨਵਜੋਤ ਸਿੰਘ ਸਿੱਧੂ ਨੂੰ ਤਾਂ ਇਹ ਤੱਕ ਕਹਿ ਦਿੱਤਾ ਸੀ ਪ੍ਰਤਾਪ ਬਾਦਵਾ ਨੇ ਕਿ ਇਸ ਕਰਕੇ ਪੰਜਾਬ ਕਾਂਗਰਸ ਹਾਰ ਰਹੀ ਹੈ ਤਾਂ ਉੱਥੇ ਹੀ ਨਵਜੋਤ ਸਿੰਘ ਸਿੱਧੂ ਨੇ ਚੰਨੀ ਅਤੇ ਪ੍ਰਤਾਪ ਸਿੰਘ ਬਾਦਵਾ ਤੇ ਨਿਸ਼ਾਨੇ ਸਾਧੇ ਸੀ ਤਾਂ ਹੁਣ ਇਸਤੇ ਰਾਜਾ ਵਰਿੰਗਦਾ ਜੋ ਪੰਜਾਬ ਕਾਂਗਰਸ ਦੇ ਪ੍ਰਧਾਨ ਨਹੀਂ ਉਹਨਾਂ ਦਾ ਬਿਆਨ ਸਾਹਮਣੇ ਆਇਆ ਕਿ ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਸਾ ਇਹ ਰੀਤੇ ਵੀ ਮੈਂ ਕੁਝ ਨਹੀਂ ਕਹਿ ਸਕਦਾ ਵੀ ਲੁਕੇ ਹੈ ਕਿ ਵਿਪਾਸਨਾ ਆਸਤਿਆ ਹੈ ਬਲਕਿ ਜਿਹੜੀ ਗੱਲ ਦਾ ਪਤਾ ਨਾ ਹੋਵੇ ਮੈਂ ਕਾਫੀ ਵਾਰੀ ਇਹ ਕਿਹਾ ਹੈ ਕਿ ਮੈਂ ਹੁਣ ਫਾਲਤੂ ਦੀਆਂ ਟਿੱਪਣੀਆਂ ਇੱਕ ਦੂਜੇ ਤੇ ਫਾਲਤੂ ਦੀਆਂ ਕਰਨੀਆਂ ਉਹ ਛੱਡੀਆਂ ਨੇ ਉਹ ਜਿਹੜੀ ਗੱਲ ਕੋਈ ਜਾਇਜ਼ ਹੈ ਉਹਰੇ ਤੇ ਮੈਂ ਤੁਹਾਨੂੰ ਹਰ ਇੱਕ ਪੰਤਾਲ ਜਵਾਬ ਦੇ ਦਿੱਤੀ ਹੈ ਬੜੀ ਜ਼ਾਲਿਕਾ ਸਿੱਧੂ ਸਾਹਿਬ ਤੇ ਬਾਜਵਾ ਸਾਹਿਬ ਦੀ ਆਪਸੀ ਸ਼ਬਦੀ ਜੰਗ ਬੜੀ ਚੱਲ ਰਹੀ ਹੈ ਜਿਹਨੂੰ ਪਬਲਿਕ ਆ ਜਿਹੜਾ ਕਾਟੋਪਲੇਸ ਦਾ ਨਾਮ ਦੇ ਲਿਆ ਬਿਲਕੁਲ ਕੋਈ ਕਾਟੋਪਲੇਸ਼ ਨਹੀਂ ਹੈ ਤੁਸੀਂ ਦੇਖਿਆ ਹੋਣਾ ਇੱਕ ਦੂਜੇ ਨੂੰ ਆਮ ਨਹੀਂ ਗੱਲ ਕਹਤੀ ਆਪਸ ਵਿੱਚ ਸੋ ਮੈਨੂੰ ਲੱਗਦਾ ਕਿ ਉਹਨੂੰ ਕਾਟੋਪਲੇਸ਼ ਨਹੀਂ ਕਿਹਾ ਜਾ ਸਕਦਾ ਤੁਸੀਂ ਦੇਖਿਆ ਹੋਣਾ 1.5 2 ਸਾਲ ਤੋਂ ਕਿਸ ਪ੍ਰਕਾਰ ਕਾਂਗਰਸ ਪਾਰਟੀ ਇਕੱਠੀ ਹੋ ਕੇ ਸਾਰੇ ਲੋਕਾਂ ਨੂੰ ਨਾਲ ਲੈ ਕੇ ਹਰੇਕ ਮੰਚ ਤੇ ਪੰਜਾਬ ਦੇ ਲੋਕਾਂ ਦੀ ਲੜਾਈ ਲੜ ਰਹੀ ਇਹੋ ਜਿਹੇ ਜਿਹੜਾ ਘਟਨਾ ਕਰ ਮੈਂ ਮਾੜਾ ਮਾੜਾ ਇਹ ਤਾਂ ਆਮ ਪਰਵਾਰਾਂ ਵਿੱਚ ਚੱਲਦਾ ਰਹਿੰਦਾ ਕਈ ਵਾਰੀ ਉਹਨੂੰ ਤੋਲ ਜਿਆਦੇ ਦੇ ਦਿੱਤੀ ਜਾਂਦੀ ਹੈ ਕਿ ਨਹੀਂ ਇਹ ਤਾਂ ਬਹੁਤ ਘਾਟੂ ਕਲੇਸ਼ਾ ਫਨਾ ਹੋ ਗਿਆ ਐਸੀ ਕੋਈ ਗੱਲ ਨਹੀਂ ਹੈ ਬਾਕੀ ਇਸ ਸਾਰੀ ਗੱਲ ਤੋਂ ਖਰਗੇ ਸਾਹਿਬ ਨੂੰ ਆਲ ਇੰਡੀਆ ਕਾਂਗਰਸ ਪ੍ਰੈਜ਼ੀਡੈਂਟ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ ਉਹਨਾਂ ਨੇ ਕੋਈ ਮੰਗੀ ਨਹੀਂ ਸੀ ਜਾਣਕਾਰੀ ਮੈਂ ਆਪ ਉਹਨਾਂ ਨੂੰ ਜਾਣਕਾਰੀ ਦਿੱਤੀ ਹੈ ਔਰ ਆਉਣ ਵਾਲੇ ਸਮੇਂ 'ਚ ਬਿਲਕੁਲ ਇੱਕ ਜੋ ਠੋਕੇ ਅਸੀਂ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਜਿਸ ਪ੍ਰਕਾਰ ਲੋਕਾਂ ਦੀ ਲੜਾਈ ਲੜ ਰਹੀ ਹੈ اسی ਤਰ੍ਹਾਂ ਕਿੰਨੇ ਦਿਨ ਚੇ ਚੀਜ਼ ਫਾਈਨਲ ਹੋਊਗੀ ਵਿਆਮ ਆਦਮੀ ਪਾਰਟੀ ਦੇ ਤੁਹਾਡਾ ਸਮਝੌਤਾ ਹੋਊਗਾ ਜਾਂ ਨਹੀਂ ਵੀ ਦੋ ਟੁਕ ਨਾ ਹਾਂ ਵਾਲੀ ਗੱਲ ਦੇਖੋ ਜੀ ਪਿਛਲੇ 6 ਮਹੀਨਿਆਂ ਤੋਂ ਤੁਸੀਂ ਇੱਕ ਹੀ ਸਵਾਲ ਪੁੱਛ ਰਹੇ ਹੋ ਸੋ ਮੈਂ ਬਾਰ-ਬਾਰ ਕਹਿੰਦਾ ਵੀ ਹਜੇ ਤੱਕ ਸਾਨੂੰ ਹਾਈ ਕਮਾਂਡ ਨੇ ਕਿਸੇ ਪ੍ਰਕਾਰ ਦੇ ਸਮਝੌਤੇ ਦੀ ਕੋਈ ਗੱਲ ਕਹੀ ਨਹੀਂ ਪਰ ਇਹ ਗੱਲ ਕੋਈ ਲੁਕਣ ਵਾਲੀ ਥੋੜੀ ਹੈ ਜਿੱਦੇ ਦਿੱਲੀ ਵਾਲੇ ਨੇ ਕਹਤਾ ਅਸੀਂ ਦਿੱਲੀ ਤੋਂ ਬਿਲਕੁਲ ਬਾਹਰ ਨਹੀਂ ਆ ਸਾਡੀ ਹਾਈ ਕਮਾਂਡ ਹੈ ਅਸੀਂ ਹਰ ਉਹਨਾਂ ਦਾ ਫਤਵਾ ਮੰਨਦੇ ਲੇਕਿਨ ਕਦੇ ਵੀ ਕਾਂਗਰਸ ਪਾਰਟੀ ਨੇ ਮੇਰੇ 45 ਸਾਲਾਂ ਦੇ ਜੀਵਨ ਦੇ ਵਿੱਚ ਕੋਈ ਵੀ ਆਈਡੀਆ ਸਾਡੇ ਤੇ ਥੋਪਿਆ ਨਹੀਂ ਹੈ ਤੁਸੀਂ ਦੇਖਿਆ ਉਹਨੇ ਪਿੱਛੇ ਦੇਖਰਗੇ ਸਾਹਿਬ ਨੇ ਇਹ ਗੱਲ ਕਹੀ ਕਿ ਅਸੀਂ ਪੰਜਾਬ ਦੇ ਲੋਕਾਂ ਨਾਲ ਤੇ ਆਮ ਲੋਕਾਂ ਨਾਲ ਜਿੱਥੇ-ਜਿੱਥੇ ਗੱਲ ਆ ਉਹਨਾਂ ਨਾਲ ਬੈਠ ਕੇ ਗੱਲ ਕਰਾਂਗੇ ਔਰ ਜਦੋਂ ਉਹ ਸਾਡੇ ਨਾਲ ਗੱਲ ਕਰਨਗੇ ਉਹਦੋਂ ਅਸੀਂ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਤੇ ਕਾਂਗਰਸ ਪਾਰਟੀ ਦੇ ਵਰਕਰ ਦੀਆਂ ਭਾਵਨਾਵਾਂ ਉਹ ਅਸੀਂ ਦੱਸ ਦਿਆਂਗੇ ਫਿਰ ਅੰਤਿਮ ਫੈਸਲਾ ਜੋ ਖਰਗੇ ਸਾਹਿਬ ਲੈਣਗੇ ਰਾਹੁਲ ਗਾਂਧੀ ਜੀ ਲੈਣਗੇ ਉਹ ਸਾਨੂੰ ਮਨਜ਼ੂਰ ਹੋਏਗਾ ਬੜਿੰਗ ਸਾਹਿਬ ਜੀ ਦੀ ਸਾਹਮਣੇ ਕਿਉਂ ਪੇਸ਼ ਨਹੀਂ ਹੋ ਰਹੇ ਤਿੰਨ ਵਾਰ ਸਨਮਨ ਕਰ ਦਿੱਤੇ ਨੇ ਕਿਉਂਕਿ ਇਹ ਸਾਡੇ ਪੰਜਾਬ ਦਾ ਮਸਲਾ ਹੁੰਦਾ ਉਹਨੂੰ ਕਹਿੰਦੇ ਨੇ ਪੇਸ਼ ਹੋਣਾ ਦੇਖੋ ਦੇਖੋ ਜੀ ਇਹ ਉਹਨਾਂ ਤੋਂ ਤੁਸੀਂ ਪੁੱਛੋ ਵੀ ਉਹ ਪੇਸ਼ ਹੋਣਾ ਕਿਦੋਂ ਹੋਣਾ ਕਿਉਂ ਨਹੀਂ ਹੋ ਰਹੇ ਹੋ ਰਹੇ ਮੈਂ ਹੋਰੇ ਤੇ ਐਵੇਂ ਕਹਦੇ ਆ ਕਿ ਕਿਉਂ ਪੇਸ਼ ਹੋ ਰਹੇ ਆ ਕਿਦੋਂ ਹੋਣਾ ਕੋਈ ਗੱਲ ਬੰਦੀ ਨਹੀਂ ਗੱਜਣ ਮਾਦਰਾ ਦੀ 35 ਕਰੋੜ ਦੀ ਜਿਹੜੀ ਪ੍ਰਾਪਰਟੀ ਆਈਡੀ ਨੇ ਜ਼ਬਤ ਕੀਤੀ ਹੈ ਇਹਦੇ ਬਾਰੇ ਵੀ ਮੈਨੂੰ ਕੋਈ ਜਾਣਕਾਰੀ ਨਹੀਂ ਹੈ ਜਬਤ ਕੀਤੀ ਹੈ ਜਾਂ ਨਹੀਂ ਕੀਤੀ ਆਈ ਥਿੰਕ ਇਟਸ ਅ ਸੈਟ ਪ੍ਰੋਸੀਜਰ ਜਿਹੜਾ ਕਿ ਮੈਨੂੰ ਪਹਿਲਾਂ ਦਾ ਪਤਾ ਹੈ ਕਿ ਈਡੀ ਜਦੋਂ ਕਿਸੇ ਦੇ ਘਰੇ ਰੇਡ ਕਰਦੀ ਹੈ ਉਹ ਸਾਰੀਆਂ ਪ੍ਰਾਪਰਟੀਆਂ ਇੱਕ ਵਾਰੀ ਸੀਜ਼ ਕਰਦੀ ਹੈ ਫਿਰ ਹੌਲੀ ਹੌਲੀ ਜਿਵੇਂ ਉਹਨੂੰ ਜਦੋਂ ਜਿਵੇਂ ਜਿਵੇਂ ਉਹ ਦੋਸ਼ ਤਾਂ ਹੁੰਦੇ ਜਾਂ ਨਹੀਂ ਹੁੰਦੇ ਉਹਨਾਂ ਦੇ ਮਤਲਬ ਕੋਰਟਸ ਤੋਂ ਜਾ ਕੇ ਉਹਨਾਂ ਨੂੰ ਰੀਲੀਫ ਮਿਲਦਾ ਹੈ ਸੋ ਮੈਨੂੰ ਉਹਰੇ ਬਾਰੇ ਕੁਝ ਪਤਾ ਹੀ ਨਹੀਂ ਸੀ ਪਹਿਲੀ ਗੱਲ ਤਾਂ ਮੈਨੂੰ ਇਹ ਹੀ ਨਹੀਂ ਪਤਾ ਵੀ ਈਡੀ ਨੇ ਕੀਤੀ ਹੈ ਕਿ ਨਹੀਂ ਕੀਤੀ ਦੂਜੀ ਵਾਰ ਕੀਤੀ ਵੀ ਹੈ ਤਾਂ ਮੈਨੂੰ ਉਹਰੇ ਕੋਈ ਤੱਥ ਨਹੀਂ ਪਤਾ ਕਿਉਂਕਿ ਮੈਂ ਕੋਈ ਵਕੀਲ ਤਾਂ ਹੈ ਨਹੀਂ ਵੀ ਕਿਉਂ ਕੀਤੀ ਹੈ ਜਾਂ ਕੀ ਕਾਰਨ ਹੈ ਹੋ ਸਕਦਾ ਉਹਦੇ ਵਿੱਚ ਕੋਈ ਹੋਰ ਗੱਲਾਂ ਹੋਣ ਉਹ ਤਾਂ ਈਡੀ ਦੇ ਬੰਦੇ ਦੱਸ ਸਕਦੇ ਆ ਜਾਂ ਗੱਜਨਵਾਚ ਦੇ ਦੱਸ ਕਿਸ ਤਰ੍ਹਾਂ ਤਿਆਰੀ ਲੋਕ ਸਭਾ ਦੀ 13 ਦੀਆਂ 13 ਲੋਕ ਸਭਾ ਸੀਟਾਂ ਤੇ ਫੁੱਲ ਬਕਮਲ ਤਿਆਰੀ ਚੱਲ ਰਹੀ ਹੈ ਔਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਲੋਗਾ ਚ ਭਾਰੀ ਉਤਸ਼ਾਹ ਹੈ ਬੇਸ਼ੱਕ ਅਸੀਂ ਤਿੰਨ ਸਟੇਟਾਂ ਦੇ ਵਿੱਚ ਥੋੜਾ ਨੁਕਸਾਨ ਚਲਣਾ ਪਿਆ ਲੇਕਿਨ ਪੰਜਾਬ ਦੇ ਵਿੱਚ ਸਾਨੂੰ ਵੀ ਮਹਿਸੂਸ ਹੋਇਆ ਲੇਕਿਨ ਪੰਜਾਬ ਦੇ ਵਿੱਚ ਜਿਸ ਪ੍ਰਕਾਰ ਲੋਕ ਸਾਡੇ ਧਰਮਿਆਂ 'ਚ ਉਹ ਦੂ ਧਰਮੇ ਕਰਕੇ ਆਏ ਜੋ ਪਿਆਰ ਤੇ ਫਤਵਾ ਦੇ ਰਿਹਾ ਸਾਨੂੰ ਐਂ ਲੱਗ ਰਿਹਾ ਹੈ ਕਿ ਸੱਚੇ ਪਾਤਸ਼ਾਹ ਕਿਰਪਾ ਕਰੇਗਾ ਮੁਰਦਵਾਰਾ ਕਾਂਗਰਸ ਪਾਰਟੀ ਦਾ ਝੰਡਾ ਜਿਹੜਾ ਪੰਜਾਬ ਦੇ ਵਿੱਚ ਲਹਿਰਾ ਰਿਹਾ ਆ ਕੱਲ ਹੀ ਤਾਂ ਟਿੰਸੇ ਦਾ ਮੋੜ ਇਕੱਠੇ ਹੋਣ ਗਾ ਹੈ ਕੀ ਫਰਕ ਹੈ ਜੀ ਕੋਈ ਇਕੱਠਾ ਹੋ ਜੇ ਨਾ ਹੋ ਜੇ ਸਾਨੂੰ ਇਸ ਗੱਲ ਦਾ ਨਹੀਂ ਕੋਈ ਫਰਕ ਪੈਂਦਾ ਇੱਕ ਵੀ ਫਰਕ ਨਹੀਂ ਪੈਂਦਾ ਪਰ ਹਾਂ ਇਸ ਗੱਲ ਦਾ ਢੀਂਸਾ ਸਾਹਿਬ ਨੂੰ ਬਹੁਤ ਸੰਵੇਦਨਸ਼ੀਲ ਲੀਡਰ ਪੰਜਾਬ ਦਾ ਮੰਨਿਆ ਜਾਂਦਾ ਅਗਲੇ ਕੱਲੇ ਯਾਰ ਪਰ ਕਦੇ ਵੀ ਕੋਈ ਗਲਤ ਕਿ ਪਾਟਿ ਪਣੀ ਇਸ ਤਰ੍ਹਾਂ ਹਰ ਬੰਦਾ ਉਹਨਾਂ ਬਾਰੇ ਚੰਗੀ ਗੱਲ ਕਰਦਾ ਲੇਕਿਨ ਪਾਰਟੀ ਛੱਡ ਦੇਣੀ ਫਿਰ ਪਾਰਟੀ ਚ ਆ ਜਾਣਾ ਪਰ ਮੈਨੂੰ ਲੱਗਦਾ ਇਹ ਥੱਲੇ ਆਕਾਸਰੇ ਲਾਈ ਜਾ ਰਹੇ ਨੇ ਰਾਜਨੀਤਿਕ ਜੀਵਨ ਢੀਂਸਾ ਸਾਹਿਬ ਦਾ ਬਹੁਤ ਲੰਮਾ ਜੀਵਨ ਔਰ ਉਸ ਸਮੇਂ ਦੇ ਨੇ ਅੱਜ ਦੀਆਂ ਸਿੱਥੀਆਂ ਪਰਸਥਿਤੀਆਂ ਇਸੇ ਕਰਕੇ ਮੈਨੂੰ ਉੜਦੀ ਉੜਦੀ ਕਹਾਣੀ ਪਤਾ ਲੱਗੀ ਹੈ ਵੀ 3 ਸਾਹਿਬ ਸਾਹਿਬ ਦਾ ਬਹੁਤ ਲੰਮਾ ਜੀਵਨ ਹੈ ਔਰ ਉਸ ਸਮੇਂ ਦੇ ਨੇ ਅੱਜ ਦੀਆਂ ਸਿੱਥੀਆਂ ਪਰਸਥਿਤੀਆਂ ਇਸੇ ਕਰਕੇ ਮੈਨੂੰ ਉੜਦੀ ਉੜਦੀ ਕਹਾਣੀ ਪਤਾ ਲੱਗੀ ਹੈ ਵੀ 3 ਸਾਹਿਬ ਸਾਹਿਬ ਨੇ ਕਿਹਾ ਹੈ ਸ਼ਰਤ ਰੱਖੀ ਹੈ ਕਿ ਜੇ ਵੀਰ ਸਿੰਘ ਬਾਦਲ ਅਸੀਫਾ ਦੇਵੇ ਤਦ ਮੈਂ ਅਕਾਲੀ ਦਲਬਾਰੇ ਸੋਚ ਸਕਦਾ ਵੀ ਆ ਸਕਦਾ ਪਹਿਲਾਂ ਅਸੀਫਾ ਦੇ ਉਹ ਗੱਲ ਹੋਣੀ ਨਹੀਂ 13 ਸਾਹਿਬ ਸਭ ਸੁਲਝੇ ਵਿਅਕਤੀ ਨੇ ਬਿਲਕੁਲ ਦੋਵੇਂ ਬਾਪ ਬੇਟਾ ਮੈਨੂੰ ਨਹੀਂ ਲੱਗਦਾ ਕਿ ਉਹ ਮੈਂ ਉਹਨਾਂ ਨੂੰ ਨਹੀਂ ਕਹਿ ਰਿਹਾ ਕਿ ਉਹ ਛਿੱਤਰ ਵੀ ਖਾਦੇ ਤੇ ਗੰਡੇ ਵੀ ਖਾਦੇ ਉਹ ਗੱਲ ਬਾਨੀ ਨਹੀਂ ਫਿਰ ਉਹਨਾਂ ਨੇ ਛੱਡ ਕੇ ਕਿਉਂ ਜਾਣਾ ਸੀ ਉਹ ਕੋਈ ਨਾ ਕੋਈ ਜ਼ਰੂਰ ਸ਼ਰਤ ਐ ਸੀ ਇਹ ਇਸੇ ਕਰਕੇ ਖਬਰ ਆ ਰਹੀ ਉਹ ਰੱਖਣਗੇ ਉਹ ਗੱਲ ਪੂਰੀ ਨਹੀਂ ਹੋਣੀ ਤੁਹਾਡੇ ਮਤਲਬ ਅਕ ਵਧੀਆ ਫਤਵਾ ਕਾਂਗਰਸ ਨੂੰ ਅੱਜ ਦੇ ਟਾਈਮ ਮਿਲ ਰਹੇ ਆ ਸੁਖਵੀਰ ਬਾਦਲ ਦੀ ਮਾਫੀ ਨੂੰ ਕਿਵੇਂ ਦੇਖਦੇ ਹੋ ਜਿਵੇਂ ਅੱਜ ਕੱਲ ਲੋਕ ਤੁਹਾਡੇ ਨਾਲ ਜੁੜੇ ਰਹੇ ਨੇ ਦੇਖੋ ਜੀ ਮਾਫੀ ਫੇਰ ਉੱਥੀ ਗੱਲ ਆ ਹਰ ਸਿਮਰਤ ਕੌਰ ਬਾਦਲ ਜੀ ਨੇ ਅਸੀਫਾ ਦਿੱਤਾ ਲੇਕਿਨ ਪਹਿਲਾਂ ਦਸਕਤ ਕਰਕੇ ਆਏ ਉਹਨਾਂ ਚਾਲੇ ਕਰੂਗਾ ਫੇਰ ਲੋਕਾਂ ਨੂੰ ਕਨਵਿੰਸ ਕਰਾਇਆ ਕਿ ਨਹੀਂ ਕਾਨੂੰਨ ਬਹੁਤ ਚੰਗੇ ਨੇ ਬਾਦਲ ਸਾਹਿਬ ਤੋਂ ਵੀ ਕੋਾਇਆ ਫੇਰ ਜਦੋਂ ਲੋਕਾਂ ਦਾ ਰੋਹ ਵੇਖਿਆ ਤਾਂ ਉਹਨਾਂ ਨੇ ਅਸੀਫਾ ਦਿੱਤਾ ਉਹਦਾ ਫਾਇਦਾ ਕੀ ਹੋਇਆ 0% ਫਾਇਦਾ ਹੋ ਗਿਆ ਅਸਤੀਫਾ ਦਿੱਤੇ ਦਾ ਸੇਮ ਮਾਫੀ ਮਾਫੀ ਗਲਤੀ ਦੀ ਹੁੰਦੀ ਹੈ ਗੁਨਾਹ ਦੀ ਨਹੀਂ ਹੁੰਦੀ 8-9 ਵਰਿਆਂ ਬਾਅਦ ਤੁਸੀਂ ਮਾਫੀ ਮੰਗੂਗੀ ਇਹਦਾ ਮਤਲਬ ਕਿ ਇਹ ਲੋਕ ਅਸੀਂ ਤਾਂ ਉਧਰ ਮਾਲ ਵਿੱਚ ਜਿਲ੍ਹਾ ਜਿਹੜਾ ਸਾਡਾ ਮੁਕਸਰ ਹੈ ਇਹ ਉਥੇ ਅਕਾਲੀ ਦੰਦਾ ਜਲਵਾ ਵੀ ਹੈਗਾ ਜਿਹੜੇ ਅਕਾਲੀ ਦਲ ਦੇ ਬੰਦੇ ਸਾਨੂੰ ਕਹਿੰਦੇ ਹੁੰਦੇ ਸੀ ਵੀ ਇਹ ਤਾਂ ਕਾਂਗਰਸ ਦਾ ਲਾਇਆ ਇਲਜ਼ਾਮ ਹੈ ਬਗੜਾੜੀ ਇਸ਼ੂ ਇਹ ਹੋਇਆ ਨਹੀਂ ਕਦੇ ਪਰਿਵਾਰ ਨੇ ਕੀਤਾ ਨਹੀਂ ਆਫੀ ਤੋਂ ਬਾਅਦ ਦੁਬਾਰੇ ਮੋਹਰ ਲਾ ਲਈਏ ਉਦੋਂ ਹੀ ਮਾਫੀ ਮੰਗਣੀ ਚਾਹੀਦੀ ਹੁਣ ਲੋਕ ਇਹ ਮੰਨਦੇ ਆ ਕਿ ਨਿਹੱਥੇ ਸਿੱਖਾਂ ਤੇ ਕਤਲੇਆਮ ਸੁਮੇਤ ਸਿੰਘ ਸੈਣੀ ਸਾਹਿਬ ਤੇ ਸੁਬੀਰ ਸਿੰਘ ਬਾਦਲ ਉਸ ਵੇਲੇ ਦੇ ਗ੍ਰਹਿ ਮੰਤਰੀ ਨੇ ਕਰਾਇਆ ਤੋ ਸਿੱਖਮ ਗੁਰੂ ਦੀ ਰਾਖੀ ਕਰਨ ਆਏ ਉਹਨਾਂ ਦਾ ਜਾਲੀ ਡਿਫੈਂਸ ਬਣਾਇਆ ਵੀ ਇਹ ਸਾਨੂੰ ਤਾਂ ਮਾਰਨੇ ਪਏ ਇਹ ਸਾਨੂੰ ਮਾਰ ਦਿੰਦੇ ਉਸ ਸੁਬੀਰ ਸਿੰਘ ਬਾਦਲ ਦੀ ਰਹਿਨਮਾਈ ਛੋਇਆ ਇਹ ਸਾਰੇ ਔਰ ਉਹਰਾ ਖਮਿਆਜਾ ਦੇਖ ਲੋ ਸੱਚੇ ਬਾਦਸ਼ਾਹ ਦੇ ਕਰੇ धीरਾਂ ਦੇ ਨਹੀਂ ਮੁਕੰਮਲ ਬਾਦਲ ਸਾਫ ਹੋ ਮੁਕੰਮਲ ਬਾਦਲ ਸਾਫ ਹੋ ਗਿਆ ਸੋ ਮੈਨੂੰ ਲੱਗਦਾ ਉਸ ਮਾਫੀ ਦਾ ਇੱਕ ਵੀ ਪਰਸੈਂਟ ਉਹਨਾਂ ਨੂੰ ਫਾਇਦਾ ਨਹੀਂ ਹੋਇਆ ਉਲਟਾ ਨੁਕਸਾਨ ਹੋ ਗਿਆ ਜਿਹੜੀ ਗੱਲ ਪਬਲਿਕ ਇਹ ਕਹਿੰਦੀ ਸੀ ਉਹਨਾਂ ਨਾਲ ਜੁੜੇ ਜੱਥੇਦਾਰ ਬੀ ਆਰ ਕਰਪਾਨ ਵਾਲਾ ਬੰਦਾ ਤੇ ਬਾਦਲ ਪਰਿਵਾਰ ਕੰਮ ਕਰ ਨਹੀਂ ਸਕਦਾ ਇਸ ਕਲ ਤੇ ਮੋਰ ਲੱਗੀ ਵੀ ਇਹ ਕੰਮ ਇਹਨਾਂ ਤੋਂ ਬੱਜਰ ਗੁਨਾਹ ਹੋ ਗਿਆ ਪਰ ਗਾੜੀ ਦੀ ਗੱਲ ਕੀਤੀ ਆ ਅਕਾਲੀ ਦਲ ਦੇ ਹੁੰਦੇ ਹੋਇਆ ਕਾਂਗਰਸ ਵੀ ਲੰਗੀ ਨੂੰ ਆਮ ਆਦਮੀ ਪਾਰਟੀ ਆ ਪਰ ਕੋਮਨ ਨੂੰ ਇਨਸਾਫ ਨਹੀਂ ਮਿਲਿਆ ਹਾਲ ਤੱਕ ਕਰਨਾ ਪਰ ਗਾੜੀ ਦਾ ਨਾ ਬੈਵਲ ਕੱਲਾ ਨਾ ਦੋਸ਼ ਖਾਣਾ ਜਿਨ੍ਹਾਂ ਲੋਕਾਂ ਮੈਂ ਸਮਝਦਾ ਬਿਲਕੁਲ ਤੁਸੀਂ ਠੀਕ ਹੈ ਨਹੀਂ ਪਰ ਬਹੁਤ ਸਾਰੇ ਲੰਮੇ ਹੱਥ ਹੈ ਉਹਨਾਂ ਦੇ ਗੱਲ ਉਹ ਕਿਤੇ ਨਾ ਕਿਤੇ ਡਰੋਂ ਡਰ ਕੋਈ ਨਾ ਕੋਈ ਆਸਰਾ ਲੈ ਲੈਂਦੇ ਮਗਰਲੀ ਸਰਕਾਰ ਚ ਵੀ ਉਹ ਆਸਰਾ ਉਹ ਲੈ ਲੈਂਦੇ ਸੀ ਹੁਣ ਵੀ ਕਿਉਂਕਿ ਲੰਮੇ ਹੱਥ ਹੈ ਉਹ ਕਹਿੰਦੇ ਨਾ ਥੰਦੇ ਪਾਡੇ ਦੀਆਂ ਥੇਹਾਈਆਂ ਹੌਲੀ-ਹੌਲੀ ਜਾਂਦੀਆਂ ਉਹਨੂੰ ਸਮਾਂ ਲੱਗਦਾ ਹੈ ਕਿ ਤੂੰ ਨਾ ਕਿਤੇ ਫੋਪਾ ਲੈਂਦੇ ਇਧਰੋਂ ਪੈ ਫੋਪ ਹੈ ਗਿਆ ਉਧਰੋਂ ਫੋਪ ਹੈ ਗਿਆ ਫਿਰ ਉਹ ਕੇਸ ਲੰਮਕ ਜਾਂਦਾ ਕਾਂਗਰਸ ਪਾਰਟੀ ਨੇ ਵੀ ਇਸ ਮਕਦਮੇ ਤੇ ਪੂਰੀਨ ਕੋਸ਼ਿਸ਼ ਕੀਤੀ ਔਰ ਮੈਨੂੰ ਲੱਗਦਾ ਕਿ ਇਹ ਆਮ ਆਦਮੀ ਪਾਰਟੀ ਨੂੰ ਵੀ ਜਿਹੜੀ ਪੰਜਾਬ ਕਾਂਗਰਸ ਆ ਇਸ ਵਿੱਚ ਕਾਟੋ ਕਲੇਸ ਨਹੀਂ ਆ ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਰਹਿ ਰਹੇ ਆ ਸਾਡੇ ਵਿੱਚ ਜਿਹੜੀ ਤੂੰ ਤੂੰ ਮਮੇ ਹੁੰਦੀ ਰਹਿੰਦੀ ਹੈ ਪਰ ਪਰਿਵਾਰਾਂ ਵਿੱਚ ਵੀ ਹੁੰਦੀ ਹੈ ਅਸੀਂ ਇਸ ਗੱਲ ਨੂੰ ਸੁਲਝਾ ਲਵਾਂਗੇ ਤੇ ਇੱਥੇ ਹੀ ਦੱਸ ਦਈਏ ਤੇ ਇਹ ਗੱਲ ਜਿਹੜੀ ਹਾਈ ਕਮਾਂਡ ਤੱਕ ਪਹੁੰਚ ਗਈ ਸੀ ਜਿਸ ਤੋਂ ਬਾਅਦ ਹੁਣ ਨਰਮ ਪੈਂਦੇ ਉਹਦੇ ਨਜ਼ਰ ਆਏ ਨੇ ਦਰਅਸਲ ਕਾਫੀ ਜਿਹੜੀ ਗੱਲ ਵੱਧ ਚੁੱਕੀ ਸੀ ਪ੍ਰਤਾਪ ਸਿੰਘ ਬਾਜਵਾ ਨੇ ਨਵਜੋਤ ਸਿੰਘ ਸਿੱਧੂ ਨੂੰ ਘੇਰਿਆ ਸੀ ਰੈਲੀ ਕੀਤੀ ਸੀ ਤਾਂ ਉੱਥੇ ਹੀ ਨਵਜੋਤ ਸਿੰਘ ਸਿੱਧੂ ਨੇ ਬਠਿੰਡੇ ਦੇ ਵਿੱਚ ਰੈਲੀ ਕੀਤੀ ਇੱਕ ਦੂਜੇ ਨੂੰ ਕਾਫੀ ਹੱਦ ਤੱਕ ਜਿਹੜੇ ਟੁੱਟੂ ਮਾਮਲ ਹੁੰਦੇ ਹੋਏ ਗੱਲ ਪਹੁੰਚ ਗਈ ਸੀ ਨਵਜੋਤ ਸਿੰਘ ਸਿੱਧੂ ਨੇ ਚੰਨੀ ਪ੍ਰਤਾਪ ਸਿੰਘ ਬਾਜਵਾ ਰਾਜਵੜੀ ਸਾਰਿਆਂ ਨੂੰ ਘੇਰਿਆ ਸੀ ਤਾਂ ਉੱਥੇ ਹੀ ਇਹਨਾਂ ਨੇ ਸਾਰਿਆਂ ਨੇ ਨਵਜੋਤ ਸਿੰਘ ਸਿੱਧੂ ਨੂੰ ਕਿਹਾ ਸੀ ਇਸ ਕਰਕੇ ਪੰਜਾਬ ਦੇ ਵਿੱਚ ਕਾਂਗਰਸ ਹਾਰੀ ਤੌਤੀ ਹੁਣ ਇਹ ਗੱਲ ਹਾਈ ਕਮਾਂਡ ਤੱਕ ਪਹੁੰਚੀ ਤਾਂ ਰਾਜਾਬੜੀ ਨੂੰ ਨਰਮ ਹੁੰਦੇ ਨਜ਼ਰਾਏ ਤੇ ਰਾਜਾਬੜੀ ਨੇ ਵੀ ਕਹਿ ਦਿੱਤਾ ਕਿ ਜਿਹੜਾ ਪੰਜਾਬ ਦੇ ਵਿੱਚ ਇੰਡੀਆ ਗੱਠ ਜੋੜਾ ਉਸਤੇ ਕਹਿ ਦਿੱਤਾ ਕਿ ਅਸੀਂ ਨਹੀਂ ਕਰਨਾ ਚਾਹੁੰਦੇ ਇਹ ਵੀ ਸਪਸ਼ਟੀ ਕਰਨ ਦਿੱਤਾ ਹੈ ਤੇ ਇਸ ਤੇ ਨਰਮੀ ਵੀ ਜ਼ਾਹਿਰ ਕੀਤੀ ਜੰਜੋ ਸਿੰਘ ਸਿੱਧੂ ਵਾਲੀ ਗੱਲ ਤੇ ਤੇ ਉੱਥੇ ਹੀ ਗੱਠ ਜੋੜ ਤੇ ਵੀ ਵੱਡਾ ਬਿਆਨ ਦਿੱਤਾ ਹੈ ਤੇ ਕਾਂਗਰਸ ਦਾ ਜਿਹੜਾ ਕਾਟੋ ਕੇਸ ਵੱਧਦਾ ਜਾ ਰਿਹਾ ਸੀ ਹੁਣ ਇਹ ਨਰਮ ਹੁੰਦਾ ਨਜ਼ਰ ਆ ਰਿਹਾ